ਨਿਹੰਗ ਸੀ ਜਿਹੜਾ, ਉਹਨੇ ਪਹਿਲਾਂ ਪਾਪਾ ਦੇ ਹੱਥ 'ਤੇ ਕਿਰਪਾਨ ਮਾਰਤੀ ਅਤੇ ਜਦ ਕਿ ਮੈਂ ਨੀਚੇ ਜਾ ਕੇ ਦੇਖਿਆ ਅਤੇ ਤਦ ਤੱਕ ਮੇਰੇ ਫਾਦਰ ਦੀ ਗਰਦਨ ਕੱਟ ਕੇ ਉਹ ਭੱਜ ਗਏ ਉੱਥੋਂ ਮੌਕੇ 'ਤੇ।
ਗਰਦਨ ਕੱਟੀ ਪਈ ਸੀ, ਬਲੱਡ ਨਿਕਲ ਰਿਹਾ ਸੀ ਬਹੁਤ ਜ਼ਿਆਦਾ। ਮੈਂ ਕੋਸ਼ਿਸ਼ ਕੀਤੀ ਵੀ ਲੋਕਾਂ ਨੇ ਅੱਗੇ ਹੱਥ ਪੱਲੇ ਜੋੜੇ ਕਿ ਇਹਨਾਂ ਨੂੰ ਚੱਕ ਕੇ ਲੈ ਜਾਓ। ਮੇਰੇ ਦੇਖਦਿਆਂ ਦੇਖਦਿਆਂ ਮੇਰੇ ਸਾਹਮਣੇ ਅੱਖਾਂ ਦੇ ਉਹਨਾਂ ਦੀ ਜਾਨ ਨਿਕਲ ਗਈ ਹੋਈ ਸੀ।
ਪਿਤਾ ਤੋਂ ਬਿਨਾਂ ਸਰ ਕੋਈ ਸੰਸਾਰ ਨਹੀਂ ਹੈ ਅਤੇ ਇੱਕ ਜਿਹੜੀ ਸਿਰ ਤੋਂ ਸਾਇਆ ਉੱਠ ਜਾਵੇ ਬਾਪ ਦਾ, ਉਸ ਤੋਂ ਬਾਅਦ ਮਤਲਬ ਕਿ ਜਦ ਘਰ ਦੀਆਂ ਜ਼ਿੰਮੇਵਾਰੀਆਂ ਪੈ ਜਾਣ, ਉਹ ਛੋਟੀ ਉਮਰ ਦੇ ਵਿੱਚ ਮੈਂ ਕਹਿੰਦਾ ਐਸਾ ਕਿਸੇ ਨਾਲ ਨਾ ਹੋਵੇ। ਲੜਾਈ ਛੁਡਾਉਣ ਹੀ ਗਏ ਸੀ, ਨਾ ਹੀ ਫਾਦਰ ਸਾਹਿਬ ਮੇਰੇ ਕਿਸੇ ਨਾਲ ਲੜਦੇ ਸੀ।
ਹੂੰ
ਅਤੇ ਹੁਣ ਉਹ ਬੰਦਿਆਂ ਨੂੰ ਉਹਨਾਂ ਨੂੰ ਹੀ ਪਤਾ ਵਾ ਵੀ ਉਹਨਾਂ ਨੇ ਕਿਉਂ ਮਾਰਿਆ, ਕਿਉਂ ਨਹੀਂ ਮਾਰਿਆ। ਸਾਡਾ ਤਾਂ ਦੇਖ ਲਓ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਸੀ। ਫਾਦਰ ਤੋਂ ਬਿਨਾਂ ਬਹੁਤ ਔਖਾ ਹੁੰਦਾ ਅਤੇ ਇੱਕ ਸਾਲ ਹੋ ਚੁੱਕਾ।
ਹੂੰ
ਇਹ ਸਾਨੂੰ ਪਤਾ ਵੀ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਹੋਰ ਰਿਲੇਟਿਵ ਕੋਈ ਨਾਲ ਨਹੀਂ ਖੜ੍ਹਦਾ।
ਹੂੰ
ਤਿੰਨ ਮਹੀਨੇ ਡਿਪਰੈਸਡ ਰਿਹਾ ਵਾਂ ਅਤੇ ਹੋਸਪਿਟਲ ਐਡਮਿਟ ਰਿਹਾ ਆਪਣਾ।
ਹੂੰ
ਹੋਸਪਿਟਲ ਐਡਮਿਟ ਰਹਿਣ ਤੋਂ ਬਾਅਦ ਫਿਰ ਘਰ ਆ ਕੇ ਵੀ ਮੇਰੇ ਥੋੜ੍ਹੇ ਹਾਲਾਤ ਖਰਾਬ ਹੀ ਰਹੇ ਹਨ। ਹਜੇ ਤੱਕ ਮੈਂ ਹੁਣ ਵੀ ਮੇਰੀ ਦਵਾਈ ਚੱਲ ਰਹੀ ਹੈ।
ਫਾਂਸੀ ਦੀ ਸਜ਼ਾ ਹੀ ਮਿਲੇ। ਜਿੱਦਾਂ ਮੇਰੇ ਹਸਬੈਂਡ ਦੀ ਗਰਦਨ ਤੇ ਮਾਰੀ ਆ ਨਾ, ਉਹਦੀ ਵੀ ਗਰਦਨ ਤੇ, ਮਤਲਬ ਕਿ ਉਹਨੂੰ ਪਤਾ ਲੱਗੇ ਵੀ ਕਿਸੇ ਨੂੰ ਮਾਰਨਾ। ਸਾਡਾ ਘਰ ਉਜਾੜਿਆ ਵਸਦਾ ਰਸਦਾ, ਮੇਰੇ ਬੱਚਿਆਂ ਤੋਂ ਬਾਪ ਦਾ ਸਾਇਆ ਚੱਕਿਆ ਹੈ।
ਸਤਿ ਸ਼੍ਰੀ ਅਕਾਲ, Ludhiana Live ਨਾਲ ਜੁੜੇ ਹੋ ਤੁਸੀਂ। ਇੱਕ ਬਾਪ ਦੇ ਬਿਨਾਂ ਕਿਸ ਤਰ੍ਹਾਂ ਦਿਖਦਾ ਹੈ ਸੰਸਾਰ? ਤੁਹਾਨੂੰ ਦੱਸ ਦਈਏ ਕਿ ਅ, ਪਿਛਲੇ ਸਾਲ ਅਠਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਇੱਕ ਸ਼ਿਮਲਾਪੁਰੀ ਦੇ ਵਿੱਚ ਵਾਰਦਾਤ ਹੋਈ ਸੀਗੀ। ਅ, ਉਸਦੇ ਬੇਟੇ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਫਾਦਰ ਸੀਗੇ ਜੋ ਕਿ ਹੁਣ ਇਸ ਸੰਸਾਰ ਦੇ ਵਿੱਚ ਨਹੀਂ ਸਨ। ਤੇ ਇੱਕ ਬਾਪ ਦੇ ਬਿਨਾਂ ਇਹ ਸੰਸਾਰ ਕਿਸ ਤਰ੍ਹਾਂ ਦਿਖਦਾ ਵੈ, ਕਿਸ ਤਰ੍ਹਾਂ ਪਰਿਵਾਰ ਦੇ ਉੱਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਰਿਵਾਰ ਨੂੰ। ਤੇ ਹੁਣ ਅ, ਪਰਿਵਾਰ ਤੋਂ ਪੁੱਛਦੇ ਹਾਂ ਕਿ ਆਖਿਰ ਵਿੱਚ ਹੋਇਆ ਕੀ ਸੀਗਾ, ਕਿਉਂ ਅ, ਇਹ ਵਾਰਦਾਤ ਹੋਈ ਸੀਗੀ, ਕੀ ਅਸਲ ਵਿੱਚ ਮਾਮਲਾ ਪੂਰਾ। ਕੀ ਨਾਮ ਹੈ ਤੁਹਾਡਾ?
ਜਸਮੀਤ ਸਿੰਘ ਸਰ।
ਅ, ਜਸਮੀਤ ਜੀ, ਅ, ਕੀ ਹੋਇਆ ਸੀਗਾ ਅ, ਤੁਹਾਡੇ ਫਾਦਰ ਸਾਹਿਬ ਨੂੰ, ਕਿੱਦਾਂ ਉਹਨਾਂ ਦੀ ਮੌਤ ਹੋਈ, ਅ, ਕੀ ਅਸਲ ਦੇ ਵਿੱਚ ਕਾਰਨ ਸੀ?
ਫਾਦਰ ਸਾਹਿਬ ਮੇਰੇ ਕੰਮ ਕਾਰ ਵਾਲੇ ਬੰਦੇ ਸੀ ਸਰ, ਅਤੇ ਐਕਚੁਅਲੀ ਕੰਮ ਤੋਂ ਆਏ ਸੀ ਇਸ ਟਾਈਮ, ਖਾਣਾ ਖਾਧਾ ਉਹਨਾਂ ਨੇ ਘਰ ਆ ਕੇ। ਗਲੀ 'ਚ ਰੌਲਾ ਪਿਆ ਅਤੇ ਪਾਪਾ ਮੇਰੇ ਨੀਚੇ ਗਏ ਇੱਕੋਦਮ ਅਤੇ ਜਾ ਕੇ ਦੇਖਿਆ ਝਗੜਾ ਹੋ ਰਿਹਾ।
ਹੂੰ
ਉਹ ਉਸ ਝਗੜੇ ਨੂੰ ਛੁਡਾਉਣ ਲੱਗੇ, ਗੁਆਂਢੀਆਂ ਦੇ ਝਗੜੇ ਨੂੰ, ਅਤੇ ਨਿਹੰਗ ਸੀ ਜਿਹੜਾ, ਉਹਨੇ ਪਹਿਲਾਂ ਪਾਪਾ ਦੇ ਹੱਥ 'ਤੇ ਕਿਰਪਾਨ ਮਾਰਤੀ।
ਹੂੰ
ਅਤੇ ਮੌਕੇ 'ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਝਗੜਾ ਹੋ ਰਿਹਾ, ਫਾਦਰ ਮੇਰੇ ਵਿੱਚ ਗਏ ਨੇ, ਅਤੇ ਜਦ ਕਿ ਮੈਂ ਨੀਚੇ ਜਾ ਕੇ ਦੇਖਿਆ ਅਤੇ ਤਦ ਤੱਕ ਮੇਰੇ ਫਾਦਰ ਦੀ ਗਰਦਨ ਕੱਟ ਕੇ ਉਹ ਭੱਜ ਗਏ ਉੱਥੋਂ ਮੌਕੇ 'ਤੇ।
ਹੂੰ
ਅਤੇ ਬਾਅਦ 'ਚ ਬਹੁਤ ਯਾਨੀ ਫਾਦਰ ਤੋਂ ਬਿਨਾਂ ਬਹੁਤ ਔਖਾ ਹੁੰਦਾ ਅਤੇ ਇੱਕ ਸਾਲ ਹੋ ਚੁੱਕਾ।
ਹੂੰ ਹੂੰ
ਇਹ ਸਾਨੂੰ ਪਤਾ ਵੀ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਹੋਰ ਰਿਲੇਟਿਵ ਕੋਈ ਨਾਲ ਨਹੀਂ ਖੜ੍ਹਦਾ ਅਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਆਪਣੇ ਹਾਂਜੀ
ਹੂੰ ਨਹੀਂ ਅ, ਅੱਛਾ ਜਸਮੀਤ, ਅ, ਲੜਾਈ ਛੁਡਾਉਣ ਗਏ ਸੀਗੇ ਤੇ ਉਹਨਾਂ ਦਾ ਕੀ ਅ, ਮ- ਮਤਲਬ ਸੀਗਾ ਕਿ ਤੁਹਾਡੇ ਪਿਤਾ ਤੇ ਵਾਰ ਕਰਨਾ?
ਹਾਂਜੀ ਸਰ, ਲੜਾਈ ਛੁਡਾਉਣ ਐਕਚੁਅਲੀ ਤੁਹਾਨੂੰ ਇੱਦਾਂ ਹੁਣ ਤੁਹਾਨੂੰ ਪਤਾ ਵੀ ਲੜਾਈ ਛੁਡਾਉਣ ਹੀ ਗਏ ਸੀ, ਨਾ ਹੀ ਫਾਦਰ ਸਾਹਿਬ ਮੇਰੇ ਕਿਸੇ ਨਾਲ ਲੜਦੇ ਸੀ।
ਹੂੰ
ਅਤੇ ਹੁਣ ਉਹ ਬੰਦਿਆਂ ਨੂੰ ਉਹਨਾਂ ਨੂੰ ਹੀ ਪਤਾ ਵਾ ਵੀ ਉਹਨਾਂ ਨੇ ਕਿਉਂ ਮਾਰਿਆ, ਕਿਉਂ ਨਹੀਂ ਮਾਰਿਆ। ਸਾਡਾ ਤਾਂ ਦੇਖ ਲਓ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਸੀ ਅਤੇ ਕੰਮ ਕਾਰ ਵਾਲੇ ਬੰਦੇ, ਠੀਕ ਹੈ, ਅਸੀਂ ਅਤੇ ਫਾਦਰ ਮੇਰੇ ਉਦੋਂ ਵੀ ਕੰਮ ਤੋਂ ਆਏ ਸੀ, ਖਾਣਾ ਖਾ ਕੇ ਨੀਚੇ ਉਤਰੇ ਸੀ ਵੀ ਗਲੀ 'ਚ ਰੌਲਾ ਪੈਂਦਾ ਦੇਖ ਕੇ।
ਹੂੰ ਹੂੰ ਹੂੰ
ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਪਾਪਾ ਮੇਰੇ ਅੱਜ ਤੱਕ ਨਾ ਲੜੇ ਕਿਸੇ ਨਾਲ ਅਤੇ ਨਾ ਹੀ ਉਹ ਵੀ ਇਸ ਤਰ੍ਹਾਂ ਨਸ਼ਾ ਵਗੈਰਾ ਕੋਈ ਕੁਛ ਨਹੀਂ ਸੀ ਕਰਦੇ।
ਹੂੰ ਹੂੰ ਹੂੰ
ਬਹੁਤ ਯਾਨੀ ਤੁਸੀਂ ਸਾਡੇ ਮੁਹੱਲੇ 'ਚੋਂ ਵੀ ਯਾਨੀ ਪੂਰੇ ਇੱਥੋਂ ਪੁੱਛ ਸਕਦੇ ਹੋ, ਯਾਨੀ ਫਾਦਰ ਦੀ ਮੇਰੇ ਸਾਰੇ ਤਾਰੀਫ ਹੀ ਕਰਨਗੇ ਅਤੇ ਮੈਂ ਬਸ ਇਹੀ ਕਹਿਣਾ ਚਾਹਾਂਗਾ।
ਹੂੰ ਨਹੀਂ ਚਲੋ, ਉਹ ਤਾਂ ਚਲੋ ਚੰਗੇ ਇਨਸਾਨ ਸੀਗੇ, ਚਲੋ ਅ, ਠੀਕ ਹੈ, ਪਰ ਅ, ਕਿਤੇ ਅ, ਕੰਮ ਕੀ ਕਰਦੇ ਸੀਗੇ ਅਕਸਰ, ਰੋਜ਼ ਰੂਟੀਨ ਕੀ ਸੀਗੀ ਉਹਨਾਂ ਦੀ ਤੇ ਆਖਰ ਦੇ ਵਿੱਚ ਕੀ ਐਸੇ ਤੁਸੀਂ ਦੇਖਿਆ ਉਹਨਾਂ ਦੇ ਵਿੱਚ ਜਦੋਂ?
ਫਾਦਰ ਮੇਰੇ ਇੱਕ ਫੈਕਟਰੀ ਵਰਕਰ ਸੀ ਅਤੇ ਵੈਲਡਿੰਗ ਦਾ ਕੰਮ ਕਰਦੇ ਸੀ ਅਤੇ ਮਤਲਬ ਕਿ ਜਿਸ ਤਰ੍ਹਾਂ ਵਿਦੇਸ਼ ਚੱਲੇ ਸੀ, ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਸੀ ਅਤੇ ਮਤਲਬ ਆਪਣਾ ਫਿਰ ਉਹਨਾਂ ਨੂੰ ਇਹ ਸੀ ਵੀ ਮੈਂ ਆਪਣੇ ਬੱਚਿਆਂ ਦਾ ਭਵਿੱਖ ਦੇਖਾਂ ਅਤੇ ਉਹ ਸਾਡਾ ਭਵਿੱਖ ਸੁਧਾਰਨ ਲਈ ਬਾਹਰ ਹੀ ਚੱਲੇ ਸੀ ਅਤੇ ਮਤਲਬ ਕਿ ਇੰਨੇ ਨੂੰ ਹੀ ਉਹ ਤੁਹਾਨੂੰ ਪਤਾ ਹੁਣ ਰੱਬ ਦਾ ਭਾਣਾ ਵਰਤ ਗਿਆ ਅਤੇ ਬਸ ਹੁਣ।
ਹੂੰ ਓਕੇ। ਜੀ। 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 ਅੱਛਾ, ਅ, ਜਦੋਂ ਇਹ ਸਾਰੀ ਅ, ਘਟਨਾ ਵਾਪਰੀ ਤੁਹਾਡੇ ਨਾਲ, ਬੜੀ ਮੰਦਭਾਗੀ ਘ- ਘਟਨਾ ਵਾਪਰੀ ਹੈ, ਤੇ ਅ, ਉਸ ਸਮੇਂ ਦੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ, ਕਿਸ ਤਰ੍ਹਾਂ ਦਾ ਅ, ਮਾਹੌਲ ਸੀਗਾ ਉਸ ਟਾਈਮ ਦੇ ਵਿੱਚ?
ਮਾਹੌਲ ਦੇਖੋ ਇੱਕਦਮ ਤੁਹਾਨੂੰ ਪਤਾ ਹੁਣ ਜਿਸਦੇ ਪਿਤਾ ਇੱਕਦਮ ਦੁਨੀਆ ਛੱਡ ਕੇ ਚੱਲ ਜਾਣ, ਉਸ ਟਾਈਮ 'ਤੇ ਤਾਂ ਮੈਨੂੰ ਕੁਛ ਸਮਝ ਨਹੀਂ ਲੱਗਿਆ ਵੀ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਇੱਕੋ ਦਮ ਵੀ ਸੁਣ ਕੇ ਵੀ ਫਾਦਰ ਦੀ ਮੇਰੇ ਡੈਥ ਹੋ ਗਈ ਮੌਕੇ 'ਤੇ।
ਹੂੰ
ਅਤੇ ਬਸ ਇਹੀ ਤੁਹਾਨੂੰ ਹੁਣ ਦੱਸਿਆ ਜਿਸ ਤਰ੍ਹਾਂ ਪਹਿਲਾਂ ਵੀ ਬਾਅਦ 'ਚ ਮੈਂ ਤਿੰਨ ਮਹੀਨੇ ਡਿਪਰੈਸਡ ਰਿਹਾ ਵਾਂ ਅਤੇ ਹੋਸਪਿਟਲ ਐਡਮਿਟ ਰਿਹਾ ਆਪਣਾ।
ਹੂੰ
ਹੋਸਪਿਟਲ ਐਡਮਿਟ ਰਹਿਣ ਤੋਂ ਬਾਅਦ ਫਿਰ ਘਰ ਆ ਕੇ ਵੀ ਮੇਰੇ ਥੋੜ੍ਹੇ ਹਾਲਾਤ ਖਰਾਬ ਹੀ ਰਹੇ ਹਨ। ਹਜੇ ਤੱਕ ਮੈਂ ਹੁਣ ਵੀ ਮੇਰੀ ਦਵਾਈ ਚੱਲ ਰਹੀ ਹੈ ਹੋਸਪਿਟਲ ਤੋਂ। ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ ਸੀ ਮੈਨੂੰ ਪਿਤਾ ਤੋਂ ਬਾਅਦ।
ਹੂੰ ਅੱਛਾ, ਅ, ਕੀ ਨਾਮ ਸੀ ਫਾਦਰ ਦਾ ਤੁਹਾਡੇ?
ਹਾਂਜੀ। ਫਾਦਰ ਨਾਮ ਗੁਰਦੀਪ ਸਿੰਘ ਸੀ ਸਰ।
ਗੁਰਦੀਪ ਸਿੰਘ ਸੀ। ਅੱਛਾ, ਕੋਈ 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 ਕਿਸੇ ਨੇ ਹੈਲਪ ਨਹੀਂ ਕੀਤੀ? ਕੋਈ ਰਿਸ਼ਤੇਦਾਰ ਦੇ ਵਿੱਚ ਪੁੱਛ ਰਿਹਾ ਵਾ, ਕਿਉਂਕਿ ਅ, ਇੱਕ ਬਾਪ ਤੇ ਇੱਕ ਜਦੋਂ ਪਿਤਾ ਜਾਂਦਾ ਵਾ ਇਸ ਸੰਸਾਰ ਤੋਂ, ਉਦੋਂ ਇੱਕ ਹੁੰਦਾ ਨਾ ਕਿ ਘਰ ਦੀ ਛਾਤੀ ਜਿਵੇਂ ਕਿ ਉੱਠ ਜਾਂਦੀ ਹੈ, ਅ, ਕਿ ਇੱਕ ਸਾਇਆ ਜਿਹੜਾ ਹੁੰਦਾ ਪਿਤਾ ਦਾ ਹੁੰਦਾ ਵਾ ਕਿ ਬੱਚਾ ਜਦੋਂ ਉਹਦੇ ਵਿੱਚ ਐਸ਼ ਕਰਦਾ, ਐਸ਼ ਆਰਾਮ ਕਰਦਾ ਵਾ ਅਤੇ ਇੱਕ ਉਂਗਲ ਫੜ ਕੇ ਪਿਤਾ ਜੀ ਚੱਲਣਾ ਸਿੱਖਦਾ ਵਾ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕੀ ਹਾਲਾਤ ਸੀਗੇ? ਕੋਈ ਕਿਸੇ ਨੇ ਸਾਥ ਵਗੈਰਾ ਦਿੱਤਾ, ਕੋਈ ਗੱਲਬਾਤ ਕੀਤੀ ਕਿਸੇ ਨੇ ਜਾਂ ਕੋਈ ਹੈਲਪ ਕੀਤੀ ਜਾਂ ਤੁਹਾਡੇ ਦੋਸਤ ਨੇ ਕਿ ਆ ਚਲਾ ਮੈਂ ਤੈਨੂੰ ਕੰਮ 'ਤੇ ਲਵਾ ਦਿੰਦਾ ਜਾਂ ਮੈਂ ਤੇਰੀ ਹੈਲਪ ਕਰ ਦਿੰਦਾ?
ਨਹੀਂ ਸਰ, ਕੰਮ 'ਤੇ ਤੁਹਾਨੂੰ ਪਤਾ ਵੀ ਕੋਈ ਅੱਜ ਤਾਂ ਅੱਜ ਕੱਲ੍ਹ ਕਿਸੇ ਦਾ ਕੋਈ ਸਾਥ ਨਹੀਂ ਦਿੰਦਾ। ਇੱਕ ਸਾਲ ਹੋ ਚੁੱਕਾ, ਨਾ ਕਿਸੇ ਰਿਸ਼ਤੇਦਾਰ ਨੇ ਹੱਥ ਫੜਿਆ ਅਤੇ ਨਾ ਹੀ ਕਿਸੇ ਦੋਸਤ ਨੇ। ਅਤੇ ਕੰਮ ਤੋਂ ਵੀ ਮੈਂ ਬੈਠਾ ਹੋਇਆ ਵਾਂ। ਕੰਮ ਵੀ ਤੁਹਾਨੂੰ ਪਤਾ ਜਿਸ ਤਰ੍ਹਾਂ ਅੱਜ ਕੱਲ੍ਹ ਉਹ ਸਟੱਡੀ ਵਾਲਾ ਹੈ ਨਾ ਵੀ ਮੈਂ ਉਦੋਂ ਟੈਂਨਥ, ਹਾਂਜੀ, ਟੈਂਨਥ ਦੇ ਪੇਪਰ ਮੈਂ ਦਿੱਤੇ ਸੀ।
ਹੂੰ। ਕੁਆਲੀਫਿਕੇਸ਼ਨ ਹੂੰ।
ਹੁਣ ਤੁਹਾਨੂੰ ਪਤਾ ਪਲੱਸ ਟੂ ਮੰਗ ਰਹੇ ਆ ਅਗਲੇ, ਵੀ ਮੈਂ ਪਲੱਸ ਟੂ ਕਰਨੀ ਸੀਗੀ।
ਹੂੰ।
ਉਹ ਤੁਹਾਨੂੰ ਪਤਾ ਫਾਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਥੋੜ੍ਹਾ ਔਖਾ ਹੋਇਆ ਸਾਰਾ।
ਹੂੰ।
ਅਸੀਂ ਦੇਖਿਆ ਨਾ ਹੀ ਕਿਸੇ ਰਿਸ਼ਤੇਦਾਰ ਨੇ ਹੈਲਪ ਕੀਤੀ ਅਤੇ ਨਾ ਹੀ ਅੱਜ ਤੱਕ ਕਦੇ ਵੀ ਕੋਈ ਸਾਡੇ ਘਰ ਵੜਿਆ ਵਾ।
ਹੂੰ।
ਬਸ ਥੋੜ੍ਹੇ ਟਾਈਮ ਲਈ ਸੀਗੇ, ਹਾਂਜੀ, ਵੀ ਆ ਜਾਂਦੇ ਸੀ ਅਤੇ ਉਸ ਤੋਂ ਬਾਅਦ ਨਾ ਹੀ ਸਾਡੀ ਕਿਸੇ ਨੇ ਹੈਲਪ ਕਰੀ ਅਤੇ ਨਾ ਹੀ ਕੋਈ ਸਾਨੂੰ ਪੁੱਛਦਾ ਵਾ।
ਹੂੰ। ਹੂੰ।
ਹਾਂਜੀ, ਇਸ ਟਾਈਮ 'ਤੇ ਹਾਲਾਤ ਬਹੁਤ ਹੀ ਜ਼ਿਆਦਾ ਯਾਨੀ ਖਰਾਬ ਹਨ ਸਾਡੇ ਘਰ ਦੇ ਅਤੇ ਬਹੁਤ ਬਹੁਤ ਮਤਲਬ ਨਾ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ।
ਅੱਛਾ। ਹੂੰ। ਪ੍ਰੋਬਲਮ ਹੋ ਗਈ।
ਇੱਕ ਸਾਲ ਹੋ ਗਿਆ, ਮੇਰੀ ਸਟੱਡੀ ਵੀ ਵਿੱਚ ਛੁੱਟ ਗਈ।
ਹੂੰ। ਹੂੰ।
ਹੁਣ ਅੱਗੇ ਕੁਛ ਰਾਹ ਨਹੀਂ ਦਿਖ ਰਿਹਾ ਸਾਨੂੰ ਵੀ ਅੱਗੇ ਲਾਈਫ 'ਚ ਕੀ ਕਰਨਾ ਕੀ ਨਹੀਂ। ਤੁਹਾਨੂੰ ਪਤਾ ਪੜ੍ਹਾਈ ਤੋਂ ਬਿਨਾਂ ਅੱਜ ਕੱਲ੍ਹ ਕੁਛ ਹੈ ਵੀ ਨਹੀਂ।
ਅੱਛਾ, ਅ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਪਿਤਾ ਤੋਂ ਬਿਨਾਂ ਸੰਸਾਰ ਕਿਸ ਤਰ੍ਹਾਂ ਦਿਖ ਰਿਹਾ ਹੁਣ?
ਸਰ, ਪਿਤਾ ਤੋਂ ਬਿਨਾਂ ਸਰ ਕੋਈ ਸੰਸਾਰ ਨਹੀਂ ਹੈ ਅਤੇ ਇੱਕ ਜਿਹੜੀ ਸਿਰ ਤੋਂ ਸਾਇਆ ਉੱਠ ਜਾਵੇ ਬਾਪ ਦਾ, ਉਸ ਤੋਂ ਬਾਅਦ ਮਤਲਬ ਕਿ ਜਦ ਘਰ ਦੀਆਂ ਜ਼ਿੰਮੇਵਾਰੀਆਂ ਪੈ ਜਾਣ, ਉਹ ਛੋਟੀ ਉਮਰ ਦੇ ਵਿੱਚ ਮੈਂ ਕਹਿੰਦਾ ਐਸਾ ਕਿਸੇ ਨਾਲ ਨਾ ਹੋਵੇ ਵੀ ਉਹਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜੇ। ਜੋ ਕਿ ਮੈਂ ਮਹਿਸੂਸ ਕਰ ਰਿਹਾ ਵਾਂ, ਉਹ ਕੋਈ ਹੋਰ ਨਾ ਮਹਿਸੂਸ ਕਰੇ।
ਹੂੰ। ਕੀ ਨਾਮ ਹੈ ਤੁਹਾਡਾ?
ਸਿਮਰਨ ਕੌਰ।
ਸਿਮਰਨ ਕੌਰ।
ਹਾਂਜੀ।
ਅੱਛਾ ਮੈਮ, ਹੋਇਆ ਕੀ ਸੀਗਾ ਉਸ ਟਾਈਮ ਦੇ ਹਾਲਾਤ ਕੀ ਸੀਗੇ? ਅ, ਕਿੱਦਾਂ ਇਹ ਸਾਰੀ ਵਾਰਦਾਤ ਹੋਈ, ਕਿੱਦਾਂ ਇਹ ਸਾਰੀ ਘਟਨਾ ਵਾਪਰੀ ਤੁਹਾਡੇ ਨਾਲ? ਰ- ਚਲੋ ਰੱਬ, ਮੈਂ ਦੁਆ ਕਰਦਾ ਵਾਂ ਕਿ ਰੱਬ ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਹਮੇਸ਼ਾ ਅਤੇ ਵਧੀਆ ਭਵਿੱਖ ਹੋਵੇ, ਪਰ ਅ, ਹੋਇਆ ਕਿੱਦਾਂ ਸੀਗਾ?
ਵੀਰ ਜੀ, ਉਹ ਕੰਮ ਤੋਂ ਆਏ ਸੀ ਤਾਂ ਇਹਦਾ ਮੇਰੇ ਛੋਟੇ ਬੇਟੇ ਦਾ ਜਨਮ ਦਿਨ ਸੀ ਦੂਸਰੇ ਦਿਨ, ਤਾਂ ਕਹਿੰਦੇ ਮੈਨੂੰ ਖਾਣਾ ਵੀ ਮੈਨੂੰ ਦੇ ਦਿਓ ਬਣਾ ਕੇ। ਮੈਂ ਉਹਨਾਂ ਨੂੰ ਆ ਕੇ ਖਾਣਾ ਦਿੱਤਾ, ਚੇਨ ਲੈ ਕੇ ਆਏ ਇਸ ਦੀ ਅਸੀਂ, ਤਾਂ ਬਸ ਦਿਖਾਈ ਇਹਨੂੰ ਬੇਟੇ ਨੂੰ, ਤਾਂ ਖਾਣਾ ਬਣਾ ਕੇ ਦਿੱਤਾ ਮੈਂ।
ਹੂੰ।
ਖਾ ਕੇ ਉਹਨਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਉਹਨਾਂ ਨੇ ਆ ਕੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ ਨਿਹੰਗ ਨੇ ਸਾਡੇ ਸਾਹਮਣੇ ਘਰ ਦੇ ਵਿੱਚ।
ਅੱਛਾ ਜੀ।
ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਮੇਰੇ ਦੇਵਰ ਦੀ ਸ਼ਾਇਦ ਕਿਸੇ ਆਸ ਪੜੋਸ ਦੀ ਕਿਹਦੀ ਲੜਾਈ ਆ।
ਹੂੰ
ਇਹ ਗਰਿੱਲ 'ਤੇ ਅਸੀਂ ਦੋਨਾਂ ਨੇ ਦੇਖਿਆ ਜਾ ਕੇ। ਇਹ ਮੈਨੂੰ ਮੈਂ ਗਰਿੱਲ 'ਤੇ ਦੇਖਦੇ ਦੇਖਦੇ ਮੇਰੇ ਬੈਕ ਦੀ ਹੋਈ ਇਹ ਨਾ ਨੀਚੇ ਚਲੇ ਗਏ ਨੇ।
ਹੂੰ
ਮੈਂ ਆਪਣਾ ਦੁਪੱਟਾ ਚੱਕਿਆ ਆ, ਨੀਚੇ ਗਈ ਆ ਤਾਂ ਮੈਨੂੰ ਉਸੇ ਟਾਈਮ ਹੀ ਮੇਰੇ ਵੱਡੇ ਬੇਟੇ ਨੇ ਦੱਸ ਦਿੱਤਾ ਆ ਕਿ ਮੰਮਾ ਪਾਪਾ ਨੂੰ ਮਾਰਤਾ ਆ। ਬਾਕੀ ਮੈਂ ਪਬਲਿਕ ਨੂੰ ਪਿੱਛੇ ਕਰਦੀ ਕਰਦੀ ਨੇ ਜਾ ਕੇ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਕਿ ਮਤਲਬ ਕਿ ਉਹਨਾਂ ਦੀ ਗਰਦਨ ਕੱਟੀ ਪਈ ਸੀ, ਬਲੱਡ ਨਿਕਲ ਰਿਹਾ ਸੀ ਬਹੁਤ ਜ਼ਿਆਦਾ।
ਹੂੰ ਹੂੰ
ਮੈਂ ਕੋਸ਼ਿਸ਼ ਕੀਤੀ ਵੀ ਲੋਕਾਂ ਦੇ ਅੱਗੇ ਹੱਥ ਪੱਲੇ ਜੋੜੇ ਕਿ ਇਹਨਾਂ ਨੂੰ ਚੱਕ ਕੇ ਲੈ ਜਾਓ। ਮੇਰੇ ਦੇਖਦਿਆਂ ਦੇਖਦਿਆਂ ਮੇਰੇ ਸਾਹਮਣੇ ਅੱਖਾਂ ਦੇ ਉਹਨਾਂ ਦੀ ਜਾਨ ਨਿਕਲ ਗਈ ਹੋਈ ਸੀ।
ਹੂੰ ਅੱਛਾ ਅ, ਹੂੰ ਅੱਛਾ ਮੈਮ, ਛੁਡਾਉਣ ਗਏ ਸੀਗੇ ਤੇ ਇੰਨਾ ਕੀ ਇੰਨਾ ਕੀ ਅ, ਹੋ ਗਿਆ ਕਿ ਅ, ਕਿ ਤੁਹਾਡੇ ਹਸਬੈਂਡ ਨੂੰ ਹੀ ਉਹਨਾਂ ਨੇ ਵ- ਅ, ਮਾਰਤਾ?
ਹਾਂਜੀ, ਜਾਨ ਨਿਕਲ ਗਈ ਸੀ ਉਹਨਾਂ ਦੀ ਮੇਰੇ ਦੇਖਦੇ ਸਾਹਮਣੇ। ਹਾਂਜੀ, ਉਹ ਹੀ ਉਹਨਾਂ ਦੇ ਮੇਨ ਗੇਟ ਦੇ ਅੱਗੇ ਮੇਰੇ ਹਸਬੈਂਡ ਹੀ ਜਾ ਕੇ ਖੜ੍ਹ ਗਏ ਸੀ ਨਾ, ਅਤੇ ਉਹ ਰੋਕ ਰਹੇ ਸੀ।
ਨਹੀਂ, ਛੁਡਾ ਰਹੇ ਸੀਗੇ, ਕੀ ਕਰ ਰਹੇ ਸੀਗੇ?
ਹਾਂਜੀ, ਨਹੀਂ ਨਹੀਂ, ਉਹ ਕਹਿ ਰਹੇ ਸੀ ਉਹਨਾਂ ਨੂੰ ਕਿ ਵੀ ਬੱਚੇ ਆ ਛੋਟੇ ਛੋਟੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ, ਜਿਨ੍ਹਾਂ ਦੇ ਘਰ 'ਚ ਮਾਰਨ ਆਏ ਸੀ, ਕਿ ਤੁਸੀਂ ਨਾ ਕਿਰਪਾਨਾਂ ਚਲਾਓ, ਕਿ ਛੋਟੇ ਛੋਟੇ ਬੱਚੇ ਆ, ਤੁਸੀਂ ਇਹਨਾਂ ਦੇ ਮਾਰ ਮੂਰ ਦਿਓਗੇ ਤੁਸੀਂ।
ਹੂੰ
ਅੱਧਾ ਫਿੰਗਰ ਕਰਕੇ ਗੱਲ ਕਰ ਰਹੇ, ਉਹਨੇ ਫਿੰਗਰ 'ਤੇ ਮਾਰਤੀ ਮੇਰੇ ਹਸਬੈਂਡ ਦੀ। ਪਤਾ ਨਹੀਂ ਫਿਰ ਉਹਨਾਂ ਨੇ ਰੋਕਿਆ ਵੀ ਆ, ਸਮਝੇ ਵੀ ਆ, ਪਤਾ ਨਹੀਂ ਸਾਨੂੰ ਕੀ ਬਣਿਆ ਕੀ ਨਹੀਂ, ਕਿ ਉਹ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ, ਉਹ ਗਰਦਨ 'ਤੇ ਮਾਰ ਕੇ ਇੱਕਦਮ ਭੱਜ ਹੀ ਗਿਆ ਉਹ ਇਨਸਾਨ।
ਹੂੰ ਹੂੰ ਰੱਬ ਤੁਹਾਨੂੰ ਇਸ ਘੜੀ ਤੋਂ ਬੁਰਾ ਵਕਤ ਜਿਹੜਾ ਚੱਲ ਰਿਹਾ ਤੁਹਾਡਾ ਜਲਦੀ ਸ- ਵੱਡਾ ਅ, ਵਧੀਆ ਸਮਾਂ ਲੈ ਕੇ ਆਵੇ।
ਹਾਂਜੀ।
ਅ, ਤੇ ਉਸ ਤੋਂ ਬਾਅਦ ਮੈਮ ਕੋਈ ਹੈਲਪ ਨਹੀਂ ਕੀਤੀ ਕਿਸੇ ਨੇ ਜਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ? ਪੁਲਿਸ ਪ੍ਰਸ਼ਾਸਨ ਦੀ ਕਿੰਨੀ ਕੁ ਕਾਰਵਾਈ ਦੇਖਣ ਨੂੰ ਮਿਲੀ ਤੁਹਾਨੂੰ ਵਧੀਆ?
ਨਹੀਂ ਵੀਰ ਜੀ, ਉਹ ਨਾ ਮਤਲਬ ਕਿ ਦੋ ਲੇਡੀਜ਼ ਸੀ, ਇੱਕ ਜੈਂਟਸ, ਬਾਕੀ ਭੱਜੇ ਹੋਏ ਨੇ ਤਾਂ ਫੜੇ ਹੋਏ ਨੇ।
ਹੂੰ
ਬਾਕੀ ਦੇਖੋ ਕੋਰਟ ਵਿੱਚ ਕੇਸ ਚੱਲ ਰਿਹਾ ਆ।
ਹੂੰ
ਬਾਕੀ ਮੈਨੂੰ ਕੋਰਟ ਤੋਂ ਇਹੀ ਮਤਲਬ ਕਿ ਹੈਗੀ ਆਸ ਕਿ ਕੋਰਟ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਹੀ ਮਿਲੇ।
ਹੂੰ
ਜਿੱਦਾਂ ਮੇਰੇ ਹਸਬੈਂਡ ਦੀ ਗਰਦਨ 'ਤੇ ਮਾਰੀ ਆ ਨਾ, ਉਹਦੀ ਵੀ ਗਰਦਨ 'ਤੇ ਮਤਲਬ ਕਿ ਉਹਨੂੰ ਪਤਾ ਲੱਗੇ ਵੀ ਕਿਸੇ ਨੂੰ ਮਾਰਨਾ।
ਹੂੰ ਹੂੰ
ਸਾਡਾ ਘਰ ਉਜਾੜਿਆ ਵਸਦਾ ਰਸਦਾ, ਮੇਰੇ ਬੱਚਿਆਂ ਤੋਂ ਬਾਪ ਦਾ ਸਾਇਆ ਚੱਕਿਆ ਆ।
ਹੂੰ ਹੂੰ ਹੂੰ
ਸਾਲ ਹੋ ਗਿਆ, ਅਸੀਂ ਰੋਜ਼ ਮਰ ਮਰ ਕੇ ਜੀ ਰਹੇ ਹਾਂ, ਸਾਨੂੰ ਜੀਣਾ ਨਹੀਂ ਆ ਰਿਹਾ ਬਸ।
ਹੂੰ ਅੱਛਾ, ਤੇ ਘਰ ਦਾ ਸਰ ਮੈਮ
ਗੁਜ਼ਾਰਾ ਕਿੱਦਾਂ ਹੋ ਰਿਹਾ ਘਰ ਦਾ?
ਘਰ ਦਾ ਸਰਕਲ ਬਹੁਤ ਮੁਸ਼ਕਿਲ ਚੱਲ ਰਿਹਾ ਹੈ, ਮੇਰੇ ਬੱਚੇ ਛੋਟੇ ਆ।
ਗੁਜ਼ਾਰਾ?
ਹਾਂਜੀ।
ਹੂੰ ਅੱਛਾ, ਘਰ 'ਚ ਕੌਣ ਕੌਣ ਹੈਗਾ ਤੁਹਾਡੇ?
ਹੈਲਪ ਕੌਣ ਕਰਦਾ?
ਘਰ ਦੇ ਵਿੱਚ ਮੇਰੇ ਮਤਲਬ ਕਿ ਇਹਨਾਂ ਦੇ ਦਾਦੂ ਨੇ, ਮੇਰਾ ਸਹੁਰਾ ਸਾਹਿਬ ਨੀਚੇ ਰਹਿੰਦੇ ਨੇ, ਮੇਰਾ ਜੇਠ ਆ ਬਸ, ਬਾਕੀ ਤਿੰਨ ਜਾਣੇ ਅਸੀਂ ਉੱਪਰ ਆ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਤੇ ਅਮ, ਕੋਈ ਨੀਚੇ ਹੈਲਪ ਨਹੀਂ ਕਰਦਾ?
ਹਾਂਜੀ, ਨਹੀਂ, ਉਹ ਬਜ਼ੁਰਗ ਨੇ ਡੈਡੀ ਮੇਰੇ।
ਅੱਛਾ ਜੀ।
ਹਾਂਜੀ, ਮੇਰੇ ਸਹੁਰਾ ਸਾਹਿਬ ਬਜ਼ੁਰਗ ਨੇ ਅਤੇ ਜੇਠ ਆਪਣਾ ਅਲੱਗ ਨੇ।
ਹੂੰ
ਹਾਂਜੀ।
ਜਨਮ ਦਿਨ ਦੇ ਵੇਲੇ ਚਲੋ ਇੱਕ ਬਾਪ ਆਪਣੇ ਬੇਟੇ ਲਈ ਤੋਹਫ਼ਾ ਲੈ ਕੇ ਆਉਂਦਾ ਵਾ, ਉਸ ਸਮੇਂ ਦਾ ਕੀ ਹਾਲਾਤ ਸੀ, ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਉਸ ਵਕਤ?
ਬਸ ਜੀ, ਜਦੋਂ ਪਤਾ ਲੱਗਿਆ ਵੀ ਇੱਦਾਂ ਇੱਦਾਂ ਪਾਪਾ ਦੀ ਡੈਥ ਹੋ ਗਈ ਆ, ਉਦੋਂ ਹੀ ਬਸ ਕੁਝ ਸੁੱਤ ਬੁੱਤ ਨਹੀਂ ਸੀਗੀ ਵੀ ਪਾਪਾ ਇੱਦਾਂ ਚਲੇ ਗਏ, ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀਗਾ। ਤਾਂ ਕਰਕੇ ਉਦੋਂ ਜੀ ਬਸ ਤਾਂ ਕਰਕੇ ਅਸੀਂ ਤਾਂ ਦੇਖਿਆ ਸੀ, ਪਾਪਾ ਤਾਂ ਛਡਾਣ ਹੀ ਗਏ ਸੀਗੇ। ਉਹ ਜਦੋਂ ਮੋੜ 'ਤੇ ਗਏ, ਉਦੋਂ ਗਰਦਨ ਉਹਨਾਂ ਦੀ ਵੱਢਤੀ ਸੀਗੀ। ਜਦੋਂ ਮੈਂ ਆਪਣੀ ਅੱਖਾਂ ਨਾਲ ਵੇਖਿਆ, ਉਦੋਂ ਬਸ ਬਸ ਬੇਹੋਸ਼ ਹੋ ਗਿਆ ਸੀ ਉਦੋਂ ਮੈਂ।
ਅੱਛਾ।
ਹਾਂਜੀ।
ਤੁਹਾਡੇ ਬਰਥਡੇ ਸੀਗਾ ਤੁਹਾਡਾ?
ਹਾਂਜੀ ਹਾਂਜੀ।
ਹੁਣ ਦੇਖੋ, ਮੇਰੇ ਬੱਚੇ ਦੀ ਸਾਰੀ ਜ਼ਿੰਦਗੀ ਦੀ ਦਾ ਜਨਮ ਦਿਨ ਦੇਖੋ ਖਰਾਬ ਹੋ ਗਿਆ ਹੈਗਾ ਆ। ਇਹ ਕਦੀ ਜਦੋਂ ਵੀ ਇਹਦੇ ਜਨਮ ਦਿਨ ਆਏਗਾ, ਇਹਨੂੰ ਪਾਪਾ ਦੀ ਯਾਦ ਪਹਿਲਾਂ ਆਏਗੀ, ਮੇਰੇ ਪਾਪਾ ਦਾ ਸੰਸਕਾਰ ਆ ਉਸ ਦਿਨ। ਹਾਂਜੀ ਵੀਰ ਜੀ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਸੀ ਐਮ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ। ਜਿੱਦਾਂ ਕਿ ਮੇਰਾ ਘਰ ਵਸਦਾ ਰਸਦਾ ਉਜਾੜਿਆ ਆ, ਇੱਥੇ ਮਤਲਬ ਕਿ ਦੇਖੋ ਗੁੰਡਾ ਰਾਜ ਚੱਲ ਰਿਹਾ ਹੈ ਜੀ, ਖਤਮ ਕੀਤਾ ਜਾਵੇ। ਦੇਖੋ, ਮੇਰਾ ਘਰ ਉਜਾੜਿਆ ਵਸਦਾ ਰਸਦਾ, ਮੇਰੇ ਛੋਟੇ ਛੋਟੇ ਬੱਚਿਆਂ ਤੋਂ ਬਾਪ ਦਾ ਸਾਇਆ ਚੱਕਿਆ ਆ, ਤੇ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਗੁੰਡਾ ਰਾਜ ਖਤਮ ਕੀਤਾ ਜਾਵੇ ਤੇ ਸਾਡੇ ਪਰਿਵਾਰ ਨੂੰ ਮਤਲਬ ਕਿ ਕੁਝ ਸਾਡੇ ਪਰਿਵਾਰ ਵਾਸਤੇ ਸੋਚਿਆ ਜਾਵੇ, ਇਨਸਾਫ ਦਿੱਤਾ ਜਾਵੇ ਸਾਡੇ ਪਰਿਵਾਰ ਨੂੰ।
ਬਿਲਕੁਲ, ਇਹ ਤੁਸੀਂ ਸਾਰੀ ਦੁਖਦ ਦਾਸਤਾਂ ਅ, ਬਿਲਕੁਲ ਉਹਨਾਂ ਦੇ ਮੂੰਹ ਜ਼ਬਾਨੀ ਸੁਣੀ ਕਿ ਕਿਸ ਤਰ੍ਹਾਂ ਅ, ਇੱਕ ਵਿਅਕਤੀ ਅ, ਛੁਡਾਉਣ ਜਾਂਦਾ ਵਾ ਤੇ ਉਸ ਤੋਂ ਬਾਅਦ ਹੀ ਉਹਦੇ ਤੇ ਹੀ ਵਾਰ ਕਰ ਦਿੱਤਾ ਜਾਂਦਾ। ਇੱਕ ਪਰਿਵਾਰ ਦੇ ਵਿੱਚੋਂ ਇੱਕ ਘਰ ਦਾ ਜੀਵ ਚਲੇ ਜਾਣਾ, ਇੱਕ ਬੇਟੇ ਤੋਂ ਬੇਟੇ ਦਾ ਅ, ਪਿਤਾ ਚਲੇ ਜਾਣਾ, ਕਿੰਨਾ ਕੁ ਵੱਡਾ ਜਿਹੜੀ ਕਿ ਦੁੱਖ ਦਾਸਤਾਂ ਵਾ। ਹਾਲਾਂਕਿ ਮਾਨਯੋਗ ਅਦਾਲਤ ਦੇ ਉੱਤੇ ਪੂਰਾ ਵਿਸ਼ਵਾਸ ਹੈ ਪਰਿਵਾਰ ਨੂੰ ਕਿ ਇਹਨਾਂ ਨੂੰ ਜ਼ਰੂਰ ਇਨਸਾਫ ਮਿਲੇਗਾ ਤੇ ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕੀ ਹੈ ਦਿੱਤੀ ਜਾਏਗੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਕਾਰਵਾਈ ਹੁੰਦੀ ਆ ਉਹਨਾਂ ਆਰੋਪੀਆਂ ਤੇ। ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਕਿ ਪਰਿਵਾਰ ਨੂੰ ਕਿਸ ਤਰ੍ਹਾਂ ਸਹਾਇਤਾ ਦੇਣੀ ਚਾਹੀਦੀ ਹੈ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਜੂਮ ਰਿਪੋਰਟ। ਧੰਨਵਾਦ।